Sandesh. ਅੱਜ ਅਸੀਂ ਪਹੁੰਚੇ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਦੇਹੜ ਦੇ ਵਿੱਚ, ਜਿੱਥੇ ਕਿ ਬੀਤੇ ਕੁਝ ਦਿਨ ਪਹਿਲਾਂ 26 ਜਨਵਰੀ ਦੀ ਗੱਲ ਹੈ, ਇੱਕ ਘਰ ਦੇ ਉੱਤੇ ਹਮਲਾ ਹੁੰਦਾ। ਤਿੰਨ ਘਰ ਦੇ ਪਰਿਵਾਰ ਲਾਗੇ ਲਾਗੇ ਰਹਿੰਦੇ ਨੇ, ਜਿੱਥੇ ਕਿ ਇੱਕ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਹੁੰਦਾ। ਆਪਸੀ ਰੰਜਿਸ਼ ਦੇ ਕਾਰਨ ਬਾਹਰੋਂ ਮੁੰਡੇ ਬੁਲਾ ਕੇ ਜੋ ਹਥਿਆਰਬੰਦ ਬੰਦੇ ਆਏ ਸੀਗੇ, ਉਹਨਾਂ ਨੇ ਬਹੁਤ ਹੀ ਤੋੜ ਭੰਨ ਕੀਤੀ ਹੈ। ਸਾਡੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਇੱਕ ਲੇਡੀ ਦੇ ਸੱਟ ਵੀ ਕਾਫੀ ਜ਼ਿਆਦਾ ਲੱਗੀ ਹੋਈ ਆ, ਜੋ ਕਿ ਉਹ ਇਸ ਟਾਈਮ ਹਸਪੀਟਲ ਦੇ ਵਿੱਚ, ਨਜ਼ਦੀਕੀ ਹਸਪੀਟਲ ਡੇਰਾ ਬਾਬਾ ਨਾਨਕ ਸਿਵਲ ਹਸਪੀਟਲ ਦੇ ਵਿੱਚ ਦਾਖਲ ਹੈ। ਸਾਡੇ ਨਾਲ ਵੀਰ ਜੀ ਮੌਜੂਦ ਹੈ, ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਕੀ ਕਾਰਨ ਬਣਿਆ ਸਾਰਾ ਲੜਾਈ ਦਾ ਔਰ ਕੀ ਕੀ ਟੁੱਟ ਭੱਜ ਹੋਈ ਆ ਤੇ ਕਿੰਨੇ ਲੋਕਾਂ ਨੇ ਜੋ ਆ ਘਰ ਦੇ ਉੱਤੇ ਹਮਲਾ ਕੀਤਾ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਭਾਜੀ, ਕੀ ਨਾਂ ਜੀ ਆਪਣਾ?
ਭਾਜੀ, ਮੇਰਾ ਨਾਮ ਗੋਲਟੀ ਆ ਜੀ।
ਅੱਛਾ ਜੀ।
ਹਾਂਜੀ।
ਤੇ ਭਾਜੀ, ਜਿਹੜਾ ਤੁਹਾਡੇ ਘਰ ਦੇ ਉੱਤੇ ਹਮਲਾ ਹੋਇਆ, ਕਿੱਦਣ ਹੋਇਆ ਤੇ ਕੀ ਕਾਰਨ ਬਣਿਆ ਲੜਾਈ ਦਾ?
ਇਹ ਭਾਜੀ ਆ 3 ਦਿਨ ਹੋ ਗਏ ਆ ਹਮਲਾ ਹੋਏ ਨੂੰ ਸਾਡੇ ਘਰ ਦੇ ਉੱਤੇ।
ਕਿੰਨੀ ਤਰੀਕ ਦੀ ਗੱਲ ਹੈ?
ਇਹ 26 ਤਰੀਕ ਦੀ ਗੱਲ ਆ ਭਾਜੀ।
ਅੱਛਾ ਜੀ।
ਹਾਂਜੀ। ਅਸੀਂ ਪੁਲਿਸ ਦੇ ਉੱਤੇ ਰਿਪੋਰਟ ਵੀ ਕੀਤੀ ਆ, ਸਾਰੇ ਕੰਮ ਅਸੀਂ ਕੀਤੇ ਨੇ, ਸਾਡੀ ਕੋਈ ਸੁਣਵਾਈ ਨਹੀਂ ਹੋਈ ਦੀ। ਸਾਨੂੰ ਪੁਲਿਸ ਪ੍ਰਸ਼ਾਸਨ ਦੇ ਕੋਲੋਂ, ਮੰਤਰੀ ਸਾਹਿਬ ਦੇ ਕੋਲੋਂ, ਪੰਜਾਬ ਸਰਕਾਰ ਦੇ ਕੋਲੋਂ ਸਾਡੀ ਇਹ ਮੰਗ ਆ ਕਿ ਸਾਡਾ ਚਲੋ ਇੰਨਾ ਨੁਕਸਾਨ ਹੋਇਆ, ਅਸੀਂ ਲੁਕ ਛੁਪ ਕੇ ਅਸੀਂ ਆਪਣਾ ਟਾਈਮ ਕੱਢਿਆ ਤਾਂ ਸਾਡੇ ਉੱਤੇ ਜਾਨਲੇਵਾ ਹਮਲਾ ਹੋਇਆ ਦਾ।
ਜੀ।
ਕਿ ਭਾਜੀ ਇਹਨਾਂ ਨੇ ਬਾਹਰੋਂ
ਕਿੰਨੇ ਲੋਕ ਸੀਗੇ ਜੋ ਤੁਹਾਡੇ ਘਰ ਦੇ ਵਿੱਚ ਆਏ ਆ ਤੇ ਔਰ ਕਿਹਦੇ ਵੱਲੋਂ ਤੁਹਾਡੇ ਤੇ ਹਮਲਾ ਕਰਵਾਇਆ ਗਿਆ?
ਸੁਲੇਮਾਨ ਸੀ।
ਜੀ।
ਜੋਨੀ ਮਸੀਹ, ਸੁਲੇਮਾਨ ਮਸੀਹ।
ਜੀ।
ਰਾਜੂ।
ਜੀ।
ਰਾਜੂ ਮਸੀਹ।
ਜੀ।
ਤੇ ਅਨਮੋਲ ਮਸੀਹ।
ਜੀ।
ਰਾਣੀ ਤੇ ਨੀਤੂ।
ਜੀ।
ਇਹਨਾਂ ਨੇ ਬਾਹਰੋਂ ਯਾਨੀ ਕਿ ਬੰਦੇ ਸੱਦੇ ਆ।
ਜੀ।
ਤੇ ਸਾਡੇ ਉੱਤੇ, ਅਸੀਂ ਆਪਣੇ ਕੰਮਾਂ ਕਾਰਾਂ ਦੇ ਉੱਤੋਂ ਅਸੀਂ ਆਏ ਸੀਗੇ ਤੇ ਇਹਨਾਂ ਨੇ ਸਾਡੇ ਉੱਤੇ ਇਸ ਤਰ੍ਹਾਂ ਜਾਨਲੇਵਾ ਹਮਲਾ ਕੀਤਾ ਹੈਗਾ। ਅਸੀਂ ਆਪਾਂ ਲੁਕ ਛੁਪ ਕੇ ਉਸ ਟਾਈਮ ਯਾਨੀ ਕਿ ਅਸੀਂ ਟਾਈਮ ਕੱਢਿਆ, 50-60 ਮੁੰਡੇ ਇਹਨਾਂ ਸੱਦੇ ਸੀਗੇ ਤੇ ਅਸੀਂ ਬੜੀ ਮੁਸ਼ਕਲ ਨਾਲ ਆਪਣੀ ਆਪਣੀ ਜਾਨ ਅਸੀਂ ਬਚਾਈ ਆ। ਸਾਡਾ ਇੰਨਾ ਨੁਕਸਾਨ ਹੋਇਆ ਸੀ, ਯਾਨੀ ਕਿ ਬੱਚਿਆਂ ਤੱਕ ਆਪਣੇ ਲੁਕਾ ਕੇ ਉਸ ਟਾਈਮ ਅਸੀਂ ਆਪਣਾ ਟਾਈਮ ਕੱਢਿਆ ਤੇ ਸਾਨੂੰ ਪੁਲਿਸ ਪ੍ਰਸ਼ਾਸਨ ਦੇ ਕੋਲੋਂ, ਪੰਜਾਬ ਸਰਕਾਰ ਦੇ ਕੋਲੋਂ।
ਸਰ, ਹੁਣ ਤੁਸੀਂ ਕੀ ਮੰਗ ਕੀ ਚਾਹੁੰਦੇ ਆ ਪ੍ਰਸ਼ਾਸਨ ਤੋਂ? ਔਰ ਜਿਹੜੇ ਹਸਪੀਟਲ ਐਡਮਿਟ ਨੇ, ਉਹਨਾਂ ਦੇ ਕਿੰਨੀਆਂ ਸੱਟਾਂ ਲੱਗੀਆਂ ਔਰ ਟਾਂਕੇ ਟੁੰਕੇ ਕੋਈ ਐਮਐਲਆਰ ਕੱਟੀ ਗਈ ਜਾਂ ਕਿੱਦਾਂ?
ਉਹਨਾਂ ਦੇ ਸਰ ਇੰਨੀਆਂ ਸੱਟਾਂ ਲੱਗੀਆਂ, ਉਸ ਟਾਈਮ ਐਮਐਲਆਰ ਗੱਡੀ ਨਹੀਂ ਸੀ ਆਈ, ਅਸੀਂ ਉਹਨਾਂ ਨੂੰ ਖੁਦ ਹਸਪੀਟਲ ਲੈ ਕੇ ਗਏ ਦੇ ਆ।
ਨਹੀਂ, ਜਿਹੜੀ ਹਸਪੀਟਲ ਦੇ ਵਿੱਚ ਐਮਐਲਆਰ ਇੱਕ ਪਰਚੇ ਦੇ ਤੌਰ ਤੇ ਜਿਹੜੀ ਕੱਟੀ ਜਾਂਦੀ ਆ ਜੋ ਹਸਪੀਟਲ।
ਹਾਂਜੀ, ਉਹ ਗਈ ਜੀ।
ਉਹ ਹੋ ਗਈ ਆ?
ਹੋ ਗਈ ਜੀ।
ਠੀਕ ਹੈ ਜੀ।
ਹਾਂਜੀ।
ਉਹਨਾਂ ਵੱਲੋਂ ਕੀ ਮੰਗ ਦਾ ਤੁਹਾਨੂੰ ਦੱਸਿਆ, ਪਤਾ ਲੱਗਿਆ ਉਹਨਾਂ ਨੂੰ?
ਅਜੇ ਤੱਕ ਸਰ ਕੋਈ ਕਾਰਵਾਈ ਨਹੀਂ ਹੋਈ।
ਜੀ।
ਹਾਂਜੀ, 3 ਦਿਨ ਹੋ ਗਏ ਨੇ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ।
ਜੀ।
ਸਾਰੀ ਪੁਲਿਸ ਰਿਪੋਰਟ ਕੀਤੀ ਆ।
ਜਿਹੜੀ ਤੁਹਾਡੀ ਆਪਸੀ ਰੰਜਿਸ਼ ਸੀ, ਉਹ ਕੀ ਕਾਰਨ ਕੀ ਬਣਿਆ ਕੀ?
ਸਿਰਫ ਛੋਟੀ ਜੀ ਸਰ ਢੇਮ ਸੀ, ਉਹ ਵੀ ਕਿਸੇ ਬੱਚੇ ਨੇ ਮਾਰੀ। ਇਹ ਬੜੀ ਸਾਈਡ ਦੇ ਉੱਤੇ ਆਪਾਂ ਖਲੋਤੇ ਸੀ ਮੁੰਡੇ ਸਾਰੇ ਜਣੇ, ਚਲੋ ਜਿੰਨੇ ਵੀ ਸਾਡੇ ਉੱਥੇ ਵੀਰ ਖਲੋਤੇ ਸੀਗੇ।
ਜੀ।
ਉਹ ਤੇ ਆਪਸ ਵਿੱਚ ਗੱਲਾਂ ਕਰਨ ਡੇ ਆਪਣੇ ਕੰਮ ਦੀਆਂ, ਤੇ ਛੋਟੀ ਜੀ ਇੱਕ ਢੇਮ ਦੇ ਉੱਤੋਂ ਯਾਨੀ ਕਿ ਉਹ ਜਨਾਨੀ ਨੇ, ਯਾਨੀ ਕਿ ਜਿਹਨੂੰ ਅਸੀਂ ਰਾਣੀ ਕਹਿ ਦਿੰਦੇ ਆ, ਉਹਨੇ।
ਜਨਾਨੀ ਨੇ ਢੇਮ ਮਾਰੀ? ਕਿੰਨੇ ਮਾਰੀ, ਕਿੰਨੇ?
ਕਿਸੇ ਨੇ ਢੇਮ ਨਹੀਂ ਮਾਰੀ, ਸਿਰਫ ਇੱਕ ਜਿਸ ਤਰ੍ਹਾਂ ਮੰਨ ਲਓ ਕਿ ਪਲਾਨ ਹੁੰਦਾ ਕਿ ਝਗੜੇ ਦਾ।
ਜੀ।
ਹਾਂਜੀ, ਅਸੀਂ ਕੰਮਾਂ ਤੋਂ ਆਏ ਤੇ ਥੋੜਾ ਬਹੁਤਾ ਪਹਿਲਾਂ ਰੌਲਾ ਪਿਆ, ਸਾਰੇ ਆਪੋ ਆਪਣੇ ਘਰੀ ਚਲੇ ਗਏ ਆ।
ਬਾਅਦ ਵਿੱਚ ਅਜੇ ਘਰ ਗਏ ਹੀ ਆ ਤੇ ਉਹਨਾਂ ਨੇ ਮੁੰਡਿਆਂ ਨੇ ਇੰਤਜ਼ਾਮ ਆਪਣੇ ਕੀਤਾ ਸੀਗਾ ਕਿ ਅਸੀਂ ਅੱਜ ਲੜਨਾ ਹੀ ਲੜਨਾ। 50-60 ਮੁੰਡੇ ਸੀਗੇ ਤੇ ਸਾਡੇ ਘਰਾਂ ਦੇ ਵਿੱਚ ਤੁਸੀਂ ਆਪ ਹੀ ਹਾਲਾਤ ਵੇਖ ਸਕਦੇ ਜੇ ਸਰ।
ਜੀ, ਹਥਿਆਰ ਕਿਹੜੇ ਕਿਹੜੇ ਸੀ ਉਹਨਾਂ ਦੇ?
ਉਹਨਾਂ ਦੇ ਕੋਲ ਦਾਤਰ ਸੀ, ਪਿਸਟਲ ਸੀ, ਧਮਕੀਆਂ ਵੀ ਦਿੰਦੇ ਸੀ।
ਜੀ।
ਹਾਂ, ਕਿ ਅੱਜ ਅਸੀਂ ਮਾਰ ਕੇ ਹੀ ਜਾਣਾ ਹੈ, ਅੱਜ ਅਸੀਂ ਮਾਰ ਕੇ ਜਾਣਾ। ਸਾਡੇ ਛੋਟੇ ਛੋਟੇ ਬੱਚੇ ਆ, ਅਸੀਂ ਇਹਨਾਂ ਲੜਾਈਆਂ ਝਗੜਿਆਂ ਦੇ ਵਿੱਚ ਅਸੀਂ ਨਹੀਂ ਪੈਣਾ ਚਾਹੁੰਦੇ। ਕਿ ਸਾਨੂੰ ਪੁਲਿਸ ਪ੍ਰਸ਼ਾਸਨ ਦੇ ਕੋਲੋਂ, ਪੰਜਾਬ ਸਰਕਾਰ ਦੇ ਕੋਲੋਂ, ਡਿਪਟੀ ਕਮਿਸ਼ਨਰ ਦੇ ਕੋਲੋਂ ਸਾਨੂੰ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲੇ, ਇਹਨਾਂ ਦੇ ਉੱਤੇ ਕੋਈ ਬਣਦੀ ਕਾਰਵਾਈ ਕੀਤੀ ਜਾਵੇ।
ਬਣਦੀ ਕਾਰਵਾਈ। ਜੀ।
ਹਾਂਜੀ।
ਠੀਕ ਹੈ, ਧੰਨਵਾਦ। ਅੱਛਾ ਸਰ, ਕੀ ਕਹਿਣਾ ਚਾਹੋਗੇ ਜੋ ਤੁਹਾਡੇ ਪਰਸੋਂ ਇੱਥੇ 26 ਜਨਵਰੀ ਦੇ ਵਾਲੇ ਦਿਨ ਤਿੰਨ ਘਰਾਂ ਦੇ ਉੱਪਰ ਜੋ ਹਮਲਾ ਹੋ ਚੁੱਕਿਆ, ਕਾਫੀ ਵੱਡੀ ਮਾਤਰਾ ਦੇ ਵਿੱਚ ਨੁਕਸਾਨ ਵੀ ਹੋ ਚੁੱਕਿਆ, ਜੋ ਸ਼ੀਸ਼ੇ ਟੁੱਟ ਚੁੱਕੇ ਨੇ, ਗੱਡੀਆਂ ਟੁੱਟ ਚੁੱਕੀਆਂ ਨੇ, ਇਹ ਜਿਹੜੀ ਨੌਬਤ ਆਈ ਹੈ, ਕਿਵੇਂ ਆਈ ਹੈ?
ਵੇਖੋ ਜੀ, ਅਸੀਂ ਤੇ ਕੰਮ ਕਾਰ ਤੇ ਗਏ ਹਾਂ।
ਜੀ।
ਤੇ 7 ਵਜੇ ਨਾਲ ਝਗੜਾ ਹੋਇਆ ਤੇ ਹਟ ਹਟਾ ਹੋ ਗਿਆ।
ਜੀ।
ਮੁੜ ਕੇ 8, 9:30 ਵਜੇ ਨਾਲ ਇਹਨਾਂ ਬੰਦੇ ਸੱਦੇ।
ਜੀ।
ਤੇ ਇੱਟ ਰੋੜਾ ਵਰਾਇਆ, ਬਾਹਰੋਂ ਮੁੰਡੇ ਸੱਦੇ ਆ।
ਜੀ।
ਅਣਪਛਾਤੇ।
ਜੀ।
ਮੂੰਹ ਬੱਧੇ ਸੀ, ਸਾਨੂੰ ਕੋਈ ਨਹੀਂ ਪਤਾ ਵੀ ਕੌਣ ਸੀ, ਕੌਣ ਨਹੀਂ।
ਠੀਕ ਹੈ ਜੀ।
ਠੀਕ ਹੈ ਜੀ।
ਅੱਛਾ ਜੀ, ਜਿਹੜਾ ਰਾਤੀ ਘਟਨਾ ਹੋਈ ਆ 26 ਤਰੀਕ ਦੀ ਤੁਹਾਡੇ ਘਰ ਦੇ ਉੱਤੇ, ਜਦੋਂ ਤੁਸੀਂ ਕੰਮ ਕਾਰ ਤੋਂ ਆਏ ਆ, ਤੇ ਮਹਾਰਾਜ ਦੱਸੋ, ਸਾਡੇ ਦਰਸ਼ਕਾਂ ਨੂੰ ਥੋੜਾ ਚਾਨਣਾ ਪਾਓ ਔਰ ਪ੍ਰਸ਼ਾਸਨ ਨੂੰ ਥੋੜਾ ਚਾਨਣਾ ਪਾਓ ਕਿ ਤੁਹਾਡੇ ਘਰ ਦੇ ਉੱਤੇ ਇੰਨਾ ਹਮਲਾ ਹੋ ਚੁੱਕਿਆ, ਹੁਣ ਤੱਕ ਸਾਨੂੰ ਇਨਸਾਫ ਕਿਉਂ ਨਹੀਂ ਦਿੱਤਾ ਜਾਣ ਡਿਆ, ਬੰਦੇ ਕਿਉਂ ਨਹੀਂ ਅਰੈਸਟ ਕੀਤੇ ਜਾ ਰਹੇ?
ਵੇਖੋ ਜੀ, ਗੱਲ ਇਸ ਤਰ੍ਹਾਂ ਵੀ ਇਹ ਸਾਡੇ ਗੁਆਂਢ ਚਾਚੇ ਤਾਏ ਨੇ।
ਜੀ।
ਇਹ ਮਸਾਂ ਜਾਨਾਂ ਬਚਾ ਕੇ ਮੇਰੇ ਘਰ ਨੂੰ ਛਾਲਾਂ ਮਾਰੀ, ਫਿਰ ਅਸੀਂ ਘਰੋਂ ਭੱਜ ਗਏ।
ਜੀ।
ਇਹ ਕਰਨਾ ਫਿਰ।
ਜੀ।
ਤੇ ਘਰ ਰਹਿ ਗਏ, ਜਨਾਨੀ ਨੂੰ ਮਾਰ ਕੁੱਟ ਕਰ ਗਏ।
ਅੱਛਾ, ਜਨਾਨੀਆਂ ਦਾ ਮਾਰ ਕੁੱਟ ਕੀਤੀ ਇਹਨਾਂ ਨੇ, ਜੋ ਕਿ ਬਹੁਤ ਹੀ ਇਹਨਾਂ ਨੇ ਗਲਤ ਕੰਮ ਕੀਤਾ ਕਿ ਇੱਕ ਗੁੰਡਾਗਰਦੀ ਦਾ ਨੰਗਾ ਨਾਚ ਜੋ ਆ ਇੱਥੇ ਨੱਚ ਚੁੱਕਿਆ, ਸਾਰੇ ਪਾਸੇ ਸਾਰੇ ਘਰਾਂ ਦੀ ਤੋੜ ਭੰਨ ਜੋ ਆ ਕਰ ਦਿੱਤੀ ਆ। ਸਾਡੇ ਨਾਲ ਭੈਣ ਜੀ ਮੌਜੂਦ ਹੈ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਜੋ ਇੱਥੇ ਮੌਕੇ ਤੇ ਮੌਜੂਦ ਸਨ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ।
ਅੱਛਾ ਭੈਣਾ, ਕੀ ਕਾਰਨ ਹੋਇਆ ਸੀਗਾ ਤੇ ਔਰ ਕੀ ਇੱਥੇ ਘਟਨਾ ਹੋਈ ਹੈ ਤੁਹਾਡੇ ਘਰ ਦੇ ਵਿੱਚ?
ਕਾਰਨ ਇਹ ਹੋਇਆ ਕਿ ਇਹਨਾਂ ਦੀ ਛੋਟੀ ਜਿਹੀ ਕੋਈ ਗੱਲ ਸੀ, ਜੋ ਕਿ ਏਡੀ ਵੱਡੀ ਝਗੜਾ ਨਹੀਂ ਸੀ ਕਾਰਨ ਬਣ ਸਕਦੀ।
ਜੀ।
ਪਰ ਇਹਨਾਂ ਦਾ ਕੁਛ ਉਹਨਾਂ ਨੇ ਪਹਿਲਾਂ ਤੋਂ ਹੀ ਪਲਾਨ ਕੀਤਾ ਸੀ ਕਿ ਅਸੀਂ ਇਹਨਾਂ ਦੇ ਨਾਲ ਲੜਾਈ ਕਰਨੀ ਹੀ ਕਰਨੀ ਹੈ।
ਜੀ।
ਇਹਨਾਂ ਨੇ ਕੀਤਾ, ਛੋਟੀ ਜਿਹੀ ਗੱਲ ਨੂੰ ਲੈ ਕੇ ਆਪਸ ਵਿੱਚ ਗਾਲਾਂ ਕੱਢਦੇ ਸੀ, ਇਹ ਚੁੱਪ ਕੀਤੇ ਰਹੇ, ਆਪਸ 'ਚ ਇਹਨਾਂ ਦੀ ਸੁਲ੍ਹਾ ਹੋ ਗਈ, ਬੈਠ ਗਏ।
ਜੀ।
ਪਰ ਰਾਤ ਨੂੰ ਇਹਨਾਂ ਨੇ ਕੀਤਾ, ਰਾਤ ਨੂੰ ਬੰਦੇ ਬੁਲਾ ਕੇ ਤੇ ਘਰ ਤੇ ਹਮਲਾ ਕਰਤਾ।
ਠੀਕ ਹੈ।
ਜੋ ਕਿ ਸਾਡੇ ਬ੍ਰਦਰ ਉਹ ਆਪਣੀ ਜਾਨ ਬਚਾ ਕੇ ਕੰਧਾਂ ਟੱਪ ਕੇ ਚਲੇ ਗਏ।
ਜੀ।
ਮੇਰੀ ਮੰਮੀ, ਮੇਰੀ ਤਾਈ, ਉਹ ਇਹਨਾਂ ਦੇ ਹੱਥ ਆ ਗਏ ਤੇ ਉਹਨਾਂ ਨੇ ਉਹਨਾਂ ਨੂੰ ਬੈਸਬਾਲ ਮਾਰ ਕੇ ਸਿਰ ਪਾੜ ਤੇ ਉਹਨਾਂ ਦੇ, ਤੇ ਸਾਡੇ ਘਰ ਦਾ ਸਾਰਾ ਸਮਾਨ ਵੀ ਤੋੜ ਗਏ ਆ।
ਅੱਛਾ ਭੈਣਾ, ਕੀ ਕੀ ਨੁਕਸਾਨ ਹੋਇਆ ਤੁਹਾਡੇ ਘਰ ਦਾ?
ਸਾਡੇ ਘਰ ਦਾ ਨੁਕਸਾਨ ਤੁਸੀਂ ਦੇਖ ਹੀ ਸਕਦੇ ਹੋ, ਸਾਰਾ ਕੁਝ ਤੋੜ ਭੰਨ ਗਏ ਆ, ਜੋ ਕਿ ਅਸੀਂ ਇੱਥੇ ਆਪਣੇ ਟੇਬਲ ਤੇ ਫੋਨ ਤਿੰਨ ਰੱਖੇ ਸੀ, ਸਾਡੇ ਫੋਨ ਵੀ ਲੈ ਕੇ ਚਲੇ ਗਏ ਆ।
ਜੀ।
ਤੇ ਅਸੀਂ ਆਪਣੀ ਘਰੋਂ ਭੱਜ ਕੇ ਜਾਨ ਬਚਾਈ ਸਾਰਿਆਂ ਨੇ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਰ, ਤੁਸੀਂ ਖੁਦ ਦੇਖ ਸਕਦੇ ਜੋ, ਅਸੀਂ ਆਪੋ ਆਪਣੇ ਘਰੇ ਹੀ, ਮਾੜੀ ਮੋਟੀ ਗੱਲ ਹੋਈ, ਅਸੀਂ ਆਪਣੇ ਘਰੇ ਚਲ ਗਏ। ਬਾਅਦ ਚ ਇਹਨਾਂ ਬਾਹਰੋਂ ਗੈਂਗਸਟਰ ਮੰਗਵਾ ਕੇ ਸਾਡੇ ਤੇ ਹਮਲਾ ਕੀਤਾ ਜੀ।
ਜੀ।
ਤੇ ਬਾਕੀ ਤੁਸੀਂ ਖੁਦ ਦੇਖ ਸਕਦੇ ਜੋ ਕਿੰਨਾ ਨੁਕਸਾਨ ਹੋ ਚੁੱਕਿਆ ਵਾ।
ਜੀ।
ਸਾਡੀ ਗੱਡੀ ਲੱਗੀ ਆ ਉਹ ਪਰੇ ਚਾਚੇ ਦੇ ਘਰ, ਉਹਨਾਂ ਦੇ ਗੇਟ ਅੱਗੇ, ਉੱਧਰ ਜਾ ਕੇ ਸਾਡੀ ਗੱਡੀ ਭੰਨੀ ਜੀ।
ਗੱਡੀ ਦਾ ਕਿੰਨਾ ਕੁ ਨੁਕਸਾਨ ਹੋਇਆ?
ਸਰ, ਸਾਰੇ ਸ਼ੀਸ਼ੇ ਤੋੜ ਛੱਡੇ ਜੀ।
ਅੱਛਾ ਜੀ, ਸ਼ੀਸ਼ਾ ਬੰਪਰ ਤੋੜ।
ਹਾਂਜੀ ਹਾਂਜੀ, ਲਾਈਟਾਂ ਲੂਟਾਂ ਤੋੜਤੀਆਂ ਜੀ।
ਠੀਕ ਹੈ ਜੀ।
ਹਾਂਜੀ, ਯਾਨੀ ਕਿ ਕਾਫੀ ਨੁਕਸਾਨ ਹੋ ਚੁੱਕਿਆ ਹੈ।
ਟੋਟਲ ਜਾਣੀ ਕਿ ਵੀ ਕੀ 1 ਲੱਖ ਦਾ ਜਾਂ 2 ਲੱਖ, ਕਿੰਨੇ ਕੁ ਤੱਕ ਤੁਹਾਡਾ ਨੁਕਸਾਨ ਹੋਇਆ?
ਸਰ, ਤੁਸੀਂ ਆਪ ਹੀ ਦੇਖ ਲਓ, ਤੁਹਾਨੂੰ ਸਭ ਕੁਝ ਇੱਥੇ ਲੱਭਣ ਹੀ ਡਿਆ ਜੀ, ਯਾਨੀ ਕਿ ਕਿੰਨਾ ਕੁ ਨੁਕਸਾਨ ਹੋ ਚੁੱਕਿਆ ਵਾ।
ਜੀ।
ਤੇ ਅਸੀਂ ਇਹੀ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਸਾਨੂੰ ਇਨਸਾਫ ਚਾਹੀਦਾ ਜੀ।
ਠੀਕ ਹੈ ਜੀ। ਤੇ ਹਲੇ ਤੱਕ ਭਾਜੀ ਕੋਈ ਬੰਦਾ ਫੜ ਕੇ ਉਹਨਾਂ ਅਰੈਸਟ ਕੀਤਾ ਜਾਂ ਨਹੀਂ ਕੀਤਾ?
ਨਹੀਂ ਨਹੀਂ ਸਰ, ਅਜੇ ਕੋਈ ਕਾਰਵਾਈ ਨਹੀਂ ਜੀ ਹੋਈ।
ਜੀ।
ਹਾਂਜੀ, ਆਪਾਂ ਥਾਣੇ ਬਹੁਤ ਵਾਰੀ ਜਾ ਚੁੱਕੇ ਹਾਂ, ਪਰ ਉਹਨਾਂ ਕੋਈ ਕਾਰਵਾਈ ਨਹੀਂ ਅਜੇ ਕੀਤੀ।
ਜੀ। ਭਾਜੀ, ਕਿੰਨੇ ਜਾਣਿਆਂ ਦੇ ਸੱਟਾਂ ਲੱਗੀਆਂ ਟੋਟਲ?
ਭਾਜੀ, ਤਿੰਨ ਜਣਿਆਂ ਦੇ ਸੱਟਾਂ ਲੱਗੀਆਂ ਜੀ।
ਕਿਹਦੇ ਕਿਹਦੇ ਲੱਗੀਆਂ?
ਮੇਰੀ ਚਾਚੀ ਆ, ਮੇਰੀ ਮੰਮੀ ਆ, ਮੇਰਾ ਚਾਚਾ ਆ।
ਜੋ ਕਿ ਦੇਹੜ ਪਿੰਡ ਦੇ ਵਿੱਚੋਂ ਦਾਖਲ ਹੋਏ ਨੇ, ਐਡਮਿਟ ਹੋਏ ਨੇ। ਇਹਨਾਂ ਦੇ ਭੈਣ ਜੀ ਹੁਣੀ ਇਕੱਲੇ ਘਰ ਦੇ ਵਿੱਚ ਰਹਿ ਗਏ ਸੀਗੇ ਤੇ ਇੱਕ ਗੁੜੀਆ ਸੀਗੀ ਘਰੇ, ਤੇ ਉਹ ਗੁੜੀਆ ਨੇ ਤੇ ਵਿਚਾਰੀ ਨੇ ਕੁੰਡਾ ਮਾਰ ਲਿਆ, ਇਸ ਕਾਰਨ ਬਚ ਚੁੱਕੀ ਆ ਤੇ ਭੈਣ ਹੁਣੀ ਕਾਬੂ ਚੜ੍ਹ ਗਏ ਸੀ ਉਹਨਾਂ ਦੇ, ਤੇ ਇਸ ਕਾਰਨ ਉਹਨਾਂ ਦੇ ਸਿਰ ਦੇ ਉੱਤੇ ਸੱਟਾਂ ਵੀ ਲੱਗੀਆਂ ਨੇ ਔਰ ਗੁੱਟ ਤੇ ਵੀ ਸੱਟ ਲੱਗੀ ਆ। ਤੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆਂ ਕਿ ਭੈਣ ਜੀ, ਕੀ ਮਾਮਲਾ ਬਣਿਆ ਸਾਰਾ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਭੈਣ ਜੀ, ਜਿਹੜੀ ਤੁਹਾਡੇ ਪਿੰਡ 26 ਤਰੀਕ ਨੂੰ ਲੜਾਈ ਹੁੰਦੀ ਆ ਤੁਹਾਡੇ ਗਵਾਂਢੀਆਂ ਦੇ ਨਾਲ, ਕੀ ਮਸਲਾ ਬਣਿਆ ਸਾਰਾ?
ਮਸਲਾ ਇਹ ਸੀ ਕਿ ਕਹਿੰਦੀ ਉਹਦੀ ਮੰਮੀ ਵੀ ਤੁਹਾਡੇ ਮੁੰਡਿਆਂ ਨੇ ਗੀਟਾ ਮਾਰਿਆ।
ਅੱਛਾ।
ਹਾਂਜੀ।
ਕੋਈ ਗੀਟਾ ਮਾਰਿਆ ਤੁਹਾਡੇ ਬੱਚਿਆਂ ਨੇ?
ਨਾ ਜੀ, ਸਾਡੇ ਬੱਚਿਆਂ ਨੇ ਨਹੀਂ ਮਾਰਿਆ। ਪਤਾ ਅਸੀਂ ਕਹਿੰਦੇ ਨਹੀਂ ਰਹੇ ਵੀ ਕੁਛ ਵੀ, ਚੱਲ ਕੋਈ ਗੱਲ ਨਹੀਂ, ਚੱਲ ਕੋਈ ਗੱਲ ਨਹੀਂ। ਇਹ ਵੀ ਨਹੀਂ ਸਾਨੂੰ ਪਤਾ ਵੀ ਇਹਨਾਂ ਨੇ ਬਾਹਰੋਂ ਬੰਦੇ ਮੰਗਾ ਕੇ ਤੇ ਸਾਨੂੰ ਵੀ ਮਾਰਨਾ ਕੁੱਟਣਾ, ਸਾਡੇ ਤੇ ਹਮਲਾ ਕਰਨਾ। ਸਾਡੇ ਘਰ ਕੋਈ ਜੀ ਨਹੀਂ, ਮੈਂ ਦਰਾਣੀ ਜਠਾਣੀ ਆ। ਸਾਨੂੰ ਦੋਵਾਂ ਜਣੀਆਂ ਨੂੰ, ਦਰਾਣੀ ਜਠਾਣੀ ਨੂੰ ਉਹਨਾਂ ਨੇ ਬਹੁਤ ਜ਼ਿਆਦਾ ਮਾਰਿਆ। ਮੇਰੇ ਸਿਰ 'ਚ ਵੀ ਮਾਰਿਆ, ਮੇਰੇ ਹੱਥ ਤੇ ਵੀ ਮਾਰਿਆ। ਸਾਨੂੰ ਧੂਈ ਫਿਰਦੇ ਸੀ, ਵਾਲ ਵੂਲ ਸਾਡੇ ਬਹੁਤ ਜ਼ਿਆਦਾ ਪੁੱਟੇ। ਸਾਨੂੰ ਕੋਈ ਹੋਸ਼ ਨਹੀਂ, ਸਾਨੂੰ ਤਾਂ ਸਾਡੇ ਜੀਆਂ ਨੇ ਚੁੱਕ ਚੱਕ ਕੇ ਇੱਥੇ ਹਸਪੀਟਲ ਲਿਆਂਦਾ ਤੇ ਫੇਰ ਸਾਨੂੰ ਹੋਸ਼ ਆਈ ਮਾੜੀ ਮੋਟੀ।
ਜੀ। ਤੇ ਜਿਨ੍ਹਾਂ ਦੇ ਨਾਲ ਤੁਹਾਡਾ ਝਗੜਾ ਹੋਇਆ ਵਾ, ਹਾਂਜੀ। ਜਿਨ੍ਹਾਂ ਮੁੰਡੇ ਮੰਗਾਏ ਨੇ ਬਾਹਰੋਂ, ਹਾਂਜੀ। ਉਹਨਾਂ ਦਾ ਤੁਹਾਨੂੰ ਨਾਮ ਕੁਝ ਪਤਾ?
ਹਾਂਜੀ।
ਕੀ ਨਾਮ ਹੈ?
ਸੁਲੇਮਾਨ ਤੇ ਜੋਨੀ ਤੇ ਰਾਜੂ ਤੇ ਨੀਤੂ ਤੇ ਮੋਲ ਤੇ ਰਾਜੂ ਹਨਾ ਤੇ ਰਾਣੀ। ਹਾਂਜੀ, ਇਹਨਾਂ ਨੇ ਮੰਗਾਏ ਆ ਸਾਰੇ ਆਪਣੇ ਘਰ। ਹਾਂ, ਠੀਕ। ਸਾਡੇ ਤਿੰਨਾਂ ਘਰਾਂ ਤੇ ਹਮਲਾ ਬਹੁਤ ਜ਼ਿਆਦਾ ਇਹਨਾਂ ਨੇ ਕੀਤਾ, ਬਾਹਰੋਂ ਬੰਦੇ ਮੰਗਾ ਕੇ।
ਠੀਕ ਹੈ ਜੀ। ਹੁਣ ਤੁਸੀਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਕੀ ਮੰਗ ਕਰਨਾ ਚਾਹੁੰਦੇ ਹੋ?
ਨੀਤੂ ਵੀ ਆ, ਹਾਂਜੀ। ਇਹੋ ਚਾਹੁੰਦੇ ਆ ਵੀ ਸਾਡੇ ਤੇ ਜੋ ਵੀ ਸਾਡੀ ਜਿਹੜੀ ਆ ਮੰਗ ਵਾ ਜਿਹੜੀ ਪੂਰੀ ਕੀਤੀ ਜਾਵੇ, ਉਹਨਾਂ ਤੇ ਪਰਚਾ ਕੱਟਿਆ ਜਾਵੇ। ਸਾਡੇ ਬੱਚਿਆਂ ਨੂੰ ਬਹੁਤ ਜ਼ਿਆਦਾ ਇਹਨਾਂ ਕੋਲ ਖਤਰਾ ਵਾ, ਇਹਨਾਂ ਨੇ ਪਤਾ ਨਹੀਂ ਸਾਡੇ ਬੱਚੇ ਕਿੱਥੇ ਮਾਰ ਦੇਣੇ, ਕੀ ਕਰਨਾ ਕੀ ਨਹੀਂ। ਜਿਸ ਤਰ੍ਹਾਂ ਹੁਣ ਬਾਹਰੋਂ ਇਹ ਬੰਦੇ ਮੰਗਾ ਲੈਂਦੇ ਨੇ, ਆਪ ਵੀ ਇਹ ਬਹੁਤ ਜ਼ਿਆਦਾ ਲੜਾਈ ਝਗੜਾ ਕਰਦੇ ਨੇ।
ਜੀ।
ਹਾਂਜੀ।
ਅੱਛਾ ਭੈਣ ਜੀ, ਤੁਸੀਂ ਹੁਣ ਪੁਲਿਸ ਪ੍ਰਸ਼ਾਸਨ ਦੇ ਉੱਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਇਹ ਮੰਗ ਕਰਨਾ ਚਾਹੁੰਦੇ ਆ ਵੀ ਉਹਨਾਂ ਤੇ ਪਰਚਾ ਕੱਟਿਆ ਜਾਵੇ।
ਜੀ।
ਤੇ ਬਾਕੀ ਜੋ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਹਮਲਾ ਹੁੰਦਾ।
ਤੇ ਇਸ ਬਾਰੇ ਥੋੜਾ ਜਿਹਾ ਕੀ ਕਾਰਨ ਕੀ ਬਣਿਆ ਇਹ ਲੜਾਈ ਦਾ ਜਿਹੜਾ ਵਾ, ਵੀ ਉਸ ਚੀਜ਼ ਦਾ ਸਾਡੇ ਦਰਸ਼ਕਾਂ ਨੂੰ ਥੋੜਾ ਚਾਨਣਾ ਪਾਓ।
ਸਰ, ਕਾਰਨ ਇਹ ਆ ਵੀ 2-3 ਦਿਨ ਹੋ ਗਏ ਆ, ਪਹਿਲਾਂ ਸਾਡੇ ਨਿਆਣਿਆਂ ਨੂੰ ਗਾਲ ਮੰਦਾ ਕੱਢਦੇ ਰਹੇ, ਕੁੜੀ ਕਤਰੀ ਨੋਲਦੇ ਰਹੇ ਨੇ। ਅਸੀਂ ਬਰਦਾਸ਼ਤ ਕਰਦੇ ਰਹੇ ਆਂ, ਚੁੱਪ ਕਰਦੇ ਰਹੇ ਆਂ ਵੀ ਗਵਾਂਢ ਮੱਥਾ ਵਾ, ਬੰਦਾ ਬੁਰਾ ਲੱਗਦਾ ਵਾ। ਨਹੀਂ ਇਸ ਤਰ੍ਹਾਂ ਕਿਸੇ ਦੇ ਨਾਲ ਗੱਲ ਕਰਨੀ ਚਾਹੀਦੀ। ਆਪਣੇ ਬੱਚੇ ਨੂੰ ਅਸੀਂ ਸਮਝਾਉਂਦੇ ਰਹੇ ਆਂ, ਪੁੱਤ ਜੇ ਕੋਈ ਕਰ ਲੈਂਦਾ ਵਾ ਤੇ ਤੂੰ ਵੀ ਜਰ ਲਵੋ, ਕੋਈ ਗੱਲ ਨਹੀਂ, ਅਸੀਂ ਪਰਮਾਤਮਾ ਦੇ ਘਰ ਵਿੱਚ ਜਾਂਦੇ ਆਂ ਤੇ ਸਾਨੂੰ ਰੱਬ ਕੋਲੋਂ ਵੀ ਡਰ ਵਾ ਤੇ ਅਸੀਂ ਦੁਨੀਆ ਤੋਂ ਵੀ ਡਰਦੇ ਹਾਂ। ਪਰ ਅਸੀਂ ਇਹੀ ਕਹਿੰਦੇ ਆਂ ਵੀ ਚਲੋ ਗਵਾਂਢ ਮੱਥਾ ਵਾ, ਤੂੰ ਤੂੰ ਮੈਂ ਮੈਂ ਕਰਨ ਦੇ ਨਾਲ ਕੁਛ ਨਹੀਂ ਸਾਨੂੰ ਮਿਲਣਾ ਹੈਗਾ। ਬਾਕੀ ਇਹਨਾਂ ਨੇ ਸਾਡੇ ਤੇ ਚੜ੍ਹ ਕੱਤੀ ਦੇ ਨਾਲ ਕਰਕੇ ਤੇ ਬਹੁਤ ਜ਼ਿਆਦਾ ਹੀ ਬੱਚਿਆਂ ਨੂੰ ਗਾਲ ਮੰਦਾ ਕੱਢਦੇ ਰਹੇ। ਸ਼ਾਮੀਂ ਵੀ ਇਹ 5-6 ਦਾ, 7 ਕੁ ਦਾ ਟਾਈਮ ਸੀ, ਸਾਡੇ ਬੱਚੇ ਬਾਹਰ ਖੜ੍ਹੇ ਸੀ, ਮੋਢਿਆਂ ਤੇ ਚੜ੍ਹ ਚੜ੍ਹ ਕੇ ਉਹਨਾਂ ਦੇ ਮੁੰਡੇ ਸੁਲੇਮਾਨ, ਉਹ ਮੇਰੇ ਬੇਟੇ ਦੇ ਸਿਰ ਤੇ ਚੜ੍ਹ ਚੜ੍ਹ ਕੇ, ਮੇਰੇ ਜਠਾਣੀ ਦਾ ਬੇਟਾ ਸੀ, ਉਹਨਾਂ ਦੇ ਸਿਰ ਤੇ ਚੜ੍ਹ ਚੜ੍ਹ ਕੇ ਗੱਲਾਂ ਕਰਦੇ ਸੀ। ਅਸੀਂ ਹੁਣ ਮੇਰਾ ਕੋਈ ਸਾਲਾ ਗਾਲ ਕੱਢੇ, ਅਸੀਂ ਉਹਨਾਂ ਦੇ ਨਾਲ ਹੁਣ ਉਹਨਾਂ ਦੇ ਲੱਤਾਂ ਵੱਢਣੀਆਂ ਨੇ, ਸਿਰ ਦੇ ਜਿਹੜੇ ਵਾਲ ਪੁੱਟਣੇ ਨੇ। ਅਸੀਂ ਇਹੀ ਆਪਣੇ ਬੱਚੇ ਨੂੰ ਚੁੱਪ ਕਰਕੇ ਕਿਹਾ, "ਪੁੱਤ ਘਰ ਆ ਜਾਓ।" ਉਹ ਘਰ ਆ ਗਏ। ਮੁੜ ਕੇ ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ, "ਤੂੰ ਸੁਲੇਮਾਨ, ਇਹ ਬਾਤਾਂ, ਇਹ ਗੱਲਾਂ ਤੂੰ ਕਿਉਂ ਕਰਦਾ ਏਂ? ਪੁੱਤ ਵੇਖ, ਮੇਰੀ ਗੱਲ ਸੁਣ, ਗਵਾਂਢ ਮੱਥਾ ਵਾ, ਤੁਸੀਂ ਵੀ ਇੱਥੇ ਰਹਿਣਾ, ਅਸੀਂ ਵੀ ਇੱਥੇ ਰਹਿਣਾ ਵਾ। ਇਸ ਤਰ੍ਹਾਂ ਮਾੜੀ ਗੱਲ ਵਾ ਬੋਲਦਿਆਂ ਚੱਲਦਿਆਂ, ਬੂਹੇ ਨਾਲ ਬੂਹਾ ਸਾਡਾ, ਇਸ ਤਰ੍ਹਾਂ ਫਿਰ ਵੈਰ ਪੈਂਦੇ ਨੇ, ਸਾਡੇ ਤੁਹਾਡੇ ਨਾਲ ਕਾਹਦੀ ਦੁਸ਼ਮਣੀ ਆ?" ਉਹਨੇ ਮੁੰਡੇ ਨੇ ਮੈਨੂੰ ਪੈਂਦਿਆਂ ਹੀ ਕਿਹਾ ਵਾ, ਕਰਨ ਨੇ ਤੇ ਫੱਤੋ ਨੇ ਸਾਡੇ ਮੰਮੀ ਨੂੰ ਗੀਟੀ ਮਾਰੀ ਆ। ਅਸੀਂ, ਹਾਂਜੀ ਸਰ, ਮੈਂ ਇਹ ਕਹਿੰਦੀ ਹਾਂ ਤੇ ਉਹ ਵੀ ਉਹਦੀ ਮਾਵਾਂ ਵਰਗੀ ਸੀ।
ਨਹੀਂ, ਗੀਟੀ ਵੱਜੀ ਉਹਨਾਂ ਦੇ ਜਾਂ ਕਿੱਦਾਂ?
ਨਹੀਂ, ਨਹੀਂ ਸਰ, ਗੀਟੀ ਨਹੀਂ ਗੀ ਵੱਜੀ। ਬਸ ਉਹ ਪਤਾ ਨਹੀਂ ਹੁਣ ਕਿਸ ਬੱਚੇ ਨੇ ਕਿਸੇ ਨੇ, ਜਾਂ ਉਹ ਕਾਂਟੀਆਂ ਜਿਹੜੀ ਮਾਰਦੇ ਨੇ, ਉਹ ਕਾਂਟੀਆਂ ਦੇ ਨਾਲ ਕਿਸੇ ਬੱਚੇ ਨੇ ਮਾਰੀ ਆ ਜਾਂ ਨਹੀਂ ਮਾਰੀ, ਉਹਨਾਂ ਬਹਾਨਾ ਬਣਾਇਆ ਗੱਲਾਂ ਦਾ। ਹਫ਼ਤਾ ਹੋ ਗਿਆ ਸਰ ਸਾਨੂੰ ਇਹ ਮਤਲਬ ਵੀ ਗੱਲਾਂ ਕਰਦਿਆਂ ਨੂੰ, ਅਸੀਂ ਬਰਦਾਸ਼ਤ ਕਰੀ ਜਾਂਦੇ। ਸਾਡੇ ਬੱਚੇ ਵੀ, ਮਾਂ ਖੁਦ ਰਾਣੀ ਜਿਹੜੀ ਆ, ਉਹ ਖੁਦ ਇਹ ਗੱਲ ਕਰਦੀ ਰਹੀ ਆ, ਗਾਲਾਂ ਕੱਢਦੀ ਰਹੀ ਆ ਆਪਣੇ ਮੁੰਡੇ ਦਾ ਨਾਂ ਲੈ ਲੈ ਕੇ ਵੀ ਤੈਨੂੰ ਅੱਜ ਭੈਣ ਨਹੀਂ ਦਿੱਤੀ ਕਿਸੇ ਨੇ, ਆਪਣੀ ਭੈਣ ਨਹੀਂ ਦਿੱਤੀ, ਸਾਲੀ ਗਾਲਾਂ ਸਾਲੇ ਹਾਂ, ਵਰਤਦੇ ਰਹੇ ਨੇ।
ਸ਼ਬਦਾਵਲੀ ਜਿਹੜੀ
ਤੇ ਫਿਰ ਸਾਨੂੰ ਇਹ ਕਹਿੰਦੀ ਰਹੀ ਆ ਵੀ ਹੁਣ ਕੋਈ ਕੁੱਤੀ ਗੱਲ ਕਰੇ, ਹੁਣ ਕੋਈ ਜਨਾਨੀ ਗੱਲ ਕਰੇ, ਹੁਣ ਡਰਦੀਆਂ ਨੇ, ਡਰਪੋਕ ਨੇ, ਇਹ ਡਰ ਡਰ ਕੇ ਅੰਦਰਾਂ 'ਚ ਵੜਦੇ ਨੇ, ਆਪਣੇ ਬੱਚਿਆਂ ਨੂੰ ਅੰਦਰ ਵਾੜਦੇ ਨੇ। ਹੁਣ ਕੋਈ ਗੱਲ ਕਰੇਗਾ, ਅਸੀਂ ਉਹਨਾਂ ਦੇ ਪੈਰਾਂ ਦੇ ਵਿੱਚ ਗੋਲੀਆਂ ਮਾਰਨੀਆਂ ਨੇ। ਸਰ, ਅਸੀਂ ਆਖਿਆ ਅਸੀਂ ਗੋਲੀਆਂ ਮਾਰਨ ਜੋਗੇ ਤੇ ਨਾ ਖਾਣ ਜੋਗੇ ਹੈਗੇ ਹੀ ਆਂ। ਅਸੀਂ ਦਿਹਾੜੀਦਾਰ ਬੰਦੇ ਆਂ, ਰੋਟੀ ਕਮਾ ਕੇ ਰਾਤ ਨੂੰ ਖਾ ਲੈਂਦੇ ਆਂ, ਦਿਨ ਦਾ ਸਾਨੂੰ ਫਿਕਰ ਹੁੰਦਾ ਵਾ ਵੀ ਕਿੱਥੋਂ ਖਾਣੀ ਆ ਅਸੀਂ। ਘਰ ਵਾਲਾ ਮੇਰਾ ਉਹ ਵੀ ਵਿਚਾਰਾ ਇਸ ਤਰ੍ਹਾਂ ਠੀਕ ਠਾਕ ਨਹੀਂ ਰਹਿੰਦਾ, ਮੇਰੇ ਵੀ, ਚਲੋ ਮੈਂ ਵੀ ਠੀਕ ਨਹੀਂ ਆ। ਤੇ ਇਸ
ਤੁਹਾਡੇ ਉਹਨਾਂ ਨੇ ਕਿਸ ਜਗ੍ਹਾ ਤੇ ਸੱਟਾਂ ਮਾਰੀਆਂ ਜਾਂ ਕਿਸ ਤਰ੍ਹਾਂ?
ਸਰ, ਮੇਰੇ ਉਹਨਾਂ ਨੇ ਪਹਿਲਾਂ ਗਲੇ ਦੇ ਉੱਤੋਂ ਉਹਨਾਂ ਨੇ ਦਬਾਅ ਕੀਤਾ ਵਾ, ਗਲਾ ਨੱਪਿਆ ਵਾ। ਗਲ ਨੱਪ ਕੇ ਉਹਨਾਂ ਨੇ ਮੈਨੂੰ ਸੁੱਟਿਆ ਵਾ। ਮੁੜ ਕੇ ਮੇਰੀ ਜਠਾਣੀ ਜਿਹੜੀ ਆ, ਉਹਨੇ ਵੀ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ, ਉਹਦੇ ਵੀ ਸਿਰ ਤੇ ਉਹਨਾਂ ਦਾਤ ਮਾਰਿਆ, ਚਾਰ ਪੰਜ ਉਹਦੇ ਟਾਂਕੇ ਲੱਗੇ, ਗੁੱਟ ਤੇ ਵੀ ਉਹਦੇ ਇਹ ਬੈਟ ਬੋਲ ਮਾਰਿਆ, ਮੇਰੇ ਵੀ ਬੈਟ ਬੋਲ ਮਾਰੇ ਨੇ, ਸਿਰ 'ਚ ਵੀ, ਮੋਢਿਆਂ ਤੇ ਵੀ ਮਾਰੇ, ਲੱਤਾਂ ਤੇ ਵੀ ਮਾਰੇ। ਫਿਰ ਮੈਂ ਡਿੱਗ ਪਈ ਆ। ਫਿਰ ਉਹਨਾਂ ਨੇ ਕੋਠੇ ਤੇ ਚੜ੍ਹ ਕੇ ਕਾਜਲ ਜਿਹੜੀ ਉਹਨਾਂ ਦੀ ਕਾਜਲ ਬੇਟੀ ਆ, ਉਹਨਾਂ ਨੇ ਸਾਰੇ ਮੁੰਡਿਆਂ ਨੇ, ਬੰਦਿਆਂ ਨੇ ਲੱਗ ਕੇ ਉਹਨਾਂ ਨੇ ਸਾਡੇ ਘਰ ਦੇ ਵਿੱਚ ਹਮਲਾ ਕੀਤਾ ਵਾ, ਰੋੜਾ ਇੱਟਾਂ ਮਾਰਿਆ ਵਾ। ਸਾਡੇ ਬੱਚੇ ਜਿਹੜੇ ਸੀ।
ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਬਹੁਤ ਜ਼ਿਆਦਾ ਨੁਕਸਾਨ ਸਰ ਹੋਇਆ।
ਕੀ ਕੀ ਟੁੱਟ ਚੁੱਕਿਆ ਤੁਹਾਡਾ?
ਸਾਡਾ ਸਰ ਸ਼ੀਸ਼ੇ ਸੂਸ਼ੇ ਜੋ ਵੀ ਆ, ਦੋ ਤਿੰਨ ਮੋਬਾਈਲ ਲੈ ਗਏ ਨੇ। ਘਰ ਦੇ ਵਿੱਚੋਂ ਵੀ ਮਤਲਬ ਵੀ ਤੋੜ ਭੰਨ ਬਹੁਤ ਕੀਤੀ ਆ। ਗੱਡੀ ਆ ਸਾਡੀ, 2-3 ਲੱਖ ਰੁਪਈਏ ਦੀ ਗੱਡੀ ਸੀ, ਗੋਵਾ ਗੱਡੀ ਸੀ, ਉਹ ਵੀ ਉਹਨਾਂ ਨੇ ਮਤਲਬ ਵੀ ਸ਼ੀਸ਼ੇ ਤੋੜਤੇ, ਸਾਰਾ ਕੁਝ ਤੋੜਤਾ ਸਰ ਉਹਨਾਂ ਨੇ। ਅਸੀਂ ਗਰੀਬ ਬੰਦੇ ਵਾਂ, ਸਾਨੂੰ ਇਨਸਾਫ ਚਾਹੀਦਾ।
ਕੀ ਮੰਗ ਚਾਹੁੰਦੇ?
ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੁੰਦਾ। ਸਾਡੇ ਬੱਚਿਆਂ ਨੂੰ ਬਾਹਰ ਅੰਦਰ ਜਾਂਦੇ ਨੇ, ਸਾਨੂੰ ਤਾਂ ਵੀ ਖਤਰਾ ਵਾ ਸਰ। ਸਾਡੇ ਬੱਚੇ ਇਸ ਤਰ੍ਹਾਂ ਦੇ ਨਹੀਂ ਹੈਗੇ, ਪਿੰਡ ਵਿੱਚੋਂ ਵੀ ਆਣ ਕੇ ਪੁੱਛ ਸਕਦੇ ਨੇ। ਸਾਡੇ ਬੱਚਿਆਂ ਨੂੰ ਇੰਨਾ ਕੁ ਰੱਬ ਦਾ ਵੀ ਡਰ ਆ, ਦੁਨੀਆ ਦਾ ਵੀ ਡਰ ਵਾ ਵੀ ਵੈਰ ਵਿਰੋਧ ਵਿੱਚ ਕੁਛ ਨਹੀਂ ਕਰ ਰੱਖਿਆ ਸਰ। ਮੇਰੇ ਬੱਚੇ ਜਿਸ ਤਰ੍ਹਾਂ ਮਾਂ ਪਿਓ ਸਮਝਾਉਂਦਾ, ਉਸ ਤਰ੍ਹਾਂ ਸਾਡੇ ਬੱਚੇ ਸਮਝਦੇ ਨੇ, ਡਰਦੇ ਵੀ ਆ ਤੇ ਕੰਬਦੇ ਵੀ ਆ। ਉਹ ਮਾਂ ਉਹਦੀ ਜਿਹੜੀ ਬਹੁਤ ਕਪੱਤੀ ਆ, ਮਾਂ ਉਹਦੀ ਜਿਹੜੀ ਜੋ ਕੁਛ ਕਰਵਾਇਆ ਉਹਦੀ ਮਾਂ ਨੇ ਕਰਵਾਇਆ ਵਾ। ਹਾਂਜੀ ਸਰ।
ਹੁਣ ਤੁਸੀਂ ਮੰਗ ਕੀ ਚਾਹੁੰਦੇ ਆ? ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਨੇ?
ਅਸੀਂ ਇਹੀ ਚਾਹੁੰਦੇ ਆ ਪੁਲਿਸ ਕੋਲੋਂ ਵੀ ਸਾਡੀ ਕਾਰਵਾਈ ਜਿਹੜੀ ਆ ਇਹ ਜਾਰੀ ਰੱਖਣ, ਮਤਲਬ ਵੀ ਕਰਨ, ਸਾਨੂੰ ਇਨਸਾਫ ਚਾਹੀਦਾ ਵਾ। ਹਾਂਜੀ, ਸਾਡਾ ਸਜ਼ਾ ਮਿਲੇ ਸਖਤ ਤੋਂ ਸਖਤ ਸਰ ਸਜ਼ਾ।
ਦੂਜੇ ਪਾਸੇ ਥਾਣਾ ਕੋਟ ਦੀ ਸੂਰਤ ਮੱਲੀ ਦੇ ਏਐਸਆਈ ਅਮਰੀਕ ਸਿੰਘ ਜੀ ਨੇ ਕਿਹਾ ਕਿ ਮੌਕਾ ਵੇਖ ਚੁੱਕੇ ਹਾਂ, ਜੋ ਵੀ ਬਣਦੀ ਕਾਰਵਾਈ ਹੋਊਗੀ ਤੁਰੰਤ ਕੀਤੀ ਜਾਵੇਗੀ।